ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਆਪਾਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਹਾਡੇ ਖਾਤਰ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਡੇ ਪਿੰਡ ਸ਼ਹਿਰ ਦੀਆਂ, ਤੁਹਾਡੇ ਇਲਾਕੇ ਦੀਆਂ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਪਸੰਦ ਆਉਣਗੀਆਂ ਮਸ਼ੀਨਰੀਆਂ। ਗੱਲ ਆਪਾਂ ਕਰਦੇ ਹਾਂ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਹੈ। ਨੰਬਰ ਆਪਣਾ 78140 38764। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ ਹੈਗਾ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਭੇਜ ਦਿਓ। ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਪਹਿਲੀ ਗੱਡੀ ਜਿਹੜੀ ਪਹੁੰਚੀ ਹੈ, ਆਪਣੇ ਕੋਲੇ ਵੈਗਨਰ ਪਹੁੰਚੀ ਹੈ। ਗੱਲ ਕਰਦੇ ਹਾਂ ਇਹਦੀ ਪੂਰੀ ਆਪਾਂ। 2007 ਮਾਡਲ ਹੈ, 27 ਤੱਕ ਇਹਦੀ ਪਾਸਿੰਗ ਰੀਨਿਊ ਹੋਈ ਹੈ, LXI top model ਹੈ ਜੀ। ਤੇ ਇਹਨਾਂ ਨੇ ਵੇਚਣੀ ਹੈ, ਪਾਵਰ ਸਟੀਅਰਿੰਗ ਹੈ ਤੇ ਪਾਵਰ ਵਿੰਡੋ ਹੈ ਜੀ, ਨਵੇਂ ਟਾਇਰ ਨੇ, ਇੰਸ਼ੋਰੈਂਸ ਪ੍ਰਦੂਸ਼ਣ 1 ਸਾਲ ਦਾ ਹੋਏਗਾ। ਰੇਟ 1,20,000 ਰੁਪਇਆ ਇਹਨਾਂ ਨੇ ਇੱਕ ਵਾਰੀ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਾਂਗੇ। ਗੱਡੀ ਖੜੀ ਹੈ ਕਪੂਰਥਲੇ ਏਰੀਆ ਚੋਂ ਤੇ ਗੱਡੀ 'ਚ ਕੋਈ ਕਮੀ ਨਹੀਂ, ਬਹੁਤ ਚੰਗੀ ਗੱਡੀ ਆ, ਬਹੁਤ ਵਧੀਆ ਰੇਟ 'ਚ ਹੈ ਤੇ ਵਧੀਆ ਮਾਲਕ ਨੇ ਕਿਹਾ ਵੀ ਉੱਪਰ ਥੱਲੇ ਰੇਟ ਕਰ ਲਾਂਗੇ, ਰੇਟ ਦੀ ਟੈਨਸ਼ਨ ਨਾ ਲਿਓ। ਕਿਸੇ ਨੂੰ ਵੀ ਪਸੰਦ ਆਵੇ ਗੱਡੀ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ, ਤੁਸੀਂ ਜਾ ਕੇ ਦੇਖ ਲਿਓ। ਕਪੂਰਥਲੇ ਗੱਡੀ ਮਾਲਕ ਦੇ ਘਰੇ ਖੜੀ ਆ। ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, 78147 06759 ਨੰਬਰ ਤੇ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ। ਤੇ ਜਿਹੜੀ ਆਪਾਂ ਸੈਕਿੰਡ ਗੱਡੀ ਲੈ ਕੇ ਪਹੁੰਚੇ ਆ, ਜਿਵੇਂ ਕਿ ਤੁਸੀਂ ਫੋਟੋਆਂ ਸਕਰੀਨ ਤੇ ਦੇਖ ਰਹੇ ਹੋ, ਤੁਹਾਨੂੰ ਪਤਾ ਲੱਗ ਗਿਆ ਕਿਹੜੀ ਗੱਡੀ ਆ, ਬਰੇਜ਼ਾ LDI। ਗੱਡੀ ਕਨਵਰਟ ਕੀਤੀ ਹੋਈ ਹੈ ਜੀ VDI ਚ। LDI ਸੀ ਪਹਿਲਾਂ, ਉਹਨੂੰ ਕਨਵਰਟ ਕਰਕੇ VDI ਚ ਕੀਤੀ ਹੋਈ ਹੈ। ਮਾਡਲ ਆਪਾਂ ਨੂੰ ਜਿਹੜੀ ਗੱਡੀ ਦਾ ਮਿਲੂਗਾ 2016 ਸੀ, 11ਵੇਂ ਮਹੀਨੇ ਦਾ ਲਾਸਟ ਮਹੀਨਾ ਹੈਗਾ। ਠੀਕ ਹੈ ਜੀ, 2016 ਦੇ ਲਾਸਟ 11ਵੇਂ ਮਹੀਨੇ ਚ ਆਈ ਹੈ ਤੇ ਗੱਡੀ ਦੀ ਕੰਡੀਸ਼ਨ, ਗੱਡੀ ਦੀ ਹਾਲਤ ਬਹੁਤ ਵਧੀਆ ਸੀ। ਟਾਇਰਾਂ ਦੀ ਜੇ ਆਪਾਂ ਗੱਲ ਕਰੀਏ ਤਾਂ 65-70 ਪੈਸੇ ਆਪਾਂ ਨੂੰ ਟਾਇਰ ਮਿਲ ਜਾਣਗੇ ਤੇ ਸੈਕਿੰਡ ਓਨਰ ਗੱਡੀ ਆ ਜੀ। ਸੰਗਰੂਰ ਦਾ ਨੰਬਰ ਹੈ, ਗੱਡੀ ਖੜੀ ਹੈ ਖੋਖਰ ਕਲਾਂ ਏਰੀਆ 'ਚ ਤੇ ਮਾਲਕ ਨੇ ਡਿਮਾਂਡ 6 ਲੱਖ ਤੇ 40,000 ਰੁਪਇਆ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਵਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਰੇਟ ਦੀ। ਮਾਲਕ ਨੇ ਕਿਹਾ ਪੰਜਾਬ ਨੰਬਰ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਗੱਡੀ ਦੀ ਹਾਲਤ ਚੰਗੀ ਪਈ ਹੈ, ਗੱਡੀ ਠੀਕ ਹੈ, ਨੁਕਸ ਵੀ ਕੋਈ ਨਹੀਂ। ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਸੀ, ਨੰਬਰ ਹੈ 85285 93154। ਹੁਣ ਆਪਾਂ ਤੀਸਰਾ ਜਿਹੜਾ ਲੈ ਕੇ ਪਹੁੰਚੇ ਮੋਟਰਸਾਈਕਲ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਡਿਸਕਵਰ ਮੋਟਰਸਾਈਕਲ ਹੈ ਤੇ ਆਪਾਂ ਨੂੰ ਮਿਲੂਗਾ 2012 ਮਾਡਲ, ਤਰਨ ਤਾਰਨ ਖੜ੍ਹਾ ਹੈਗਾ, ਕੰਡੀਸ਼ਨ ਆਲ ਓਕੇ ਆ, 12 ਮਾਡਲ ਹੈ, 23,000 ਦਾ ਇਹਨਾਂ ਨੇ ਰੇਟ ਲਾਇਆ ਗਾ। ਡਿਮਾਂਡ ਹੈ, ਲੈਸ ਵੈਸ ਹੋ ਜਾਊਗਾ, ਫਿਕਸ ਰੇਟ ਨਹੀਂ ਹੈਗਾ, 23,000 ਇੱਕ ਵਾਰੀ ਡਿਮਾਂਡ ਹੈਗੀ, ਬਾਕੀ ਲੈਸ ਵੈਸ ਹੋ ਜਾਊਗਾ। ਤੁਸੀਂ ਗੱਲ ਕਰ ਲਿਓ। ਤੇ ਮਾਲਕ ਨੇ ਕਿਹਾ ਆ ਕੇ ਪਹਿਲਾਂ ਟਰਾਈ ਲੈ ਲਿਓ, ਚਲਾ ਕੇ ਦੇਖ ਲਿਓ, ਇੰਜਣ ਉਂਜਣ ਦੇਖ ਲਓ, ਜੇ ਪਸੰਦ ਨਾ ਆਵੇ ਤਾਂ ਕੋਈ ਚੱਕਰ ਨਹੀਂ, ਨਾ ਖਰੀਦਿਓ। ਪਰ ਮੋਟਰਸਾਈਕਲ ਬਹੁਤ ਵਧੀਆ, 1 ਰੁਪਿਆ ਨਹੀਂ ਭਾਲਦਾ, 1 ਰੁਪਈਏ ਦਾ ਕੰਮ ਨਹੀਂ ਭਾਲਦਾ, ਜਮਾਂ ਵਧੀਆ ਸਾਫ਼ ਸੁਥਰਾ ਮੋਟਰਸਾਈਕਲ ਹੈ। 12 ਮਾਡਲ ਹੈ, ਕੰਡੀਸ਼ਨ ਤੁਸੀਂ ਆਪੇ ਦੇਖ ਲਓ, ਬਹੁਤ ਵਧੀਆ ਮਾਲਕ ਨੇ ਰੱਖਿਆ ਹੋਇਆ ਹੈਗਾ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ, ਉਹਨਾਂ ਦਾ ਨੰਬਰ 81464 17045, ਇਸ ਨੰਬਰ ਤੇ ਗੱਲ ਕਰ ਲਿਓ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ bullet ਲੈ ਕੇ ਪਹੁੰਚੇ ਹਾਂ ਜੀ। ਜਿਹੜਾ bullet ਹੈ ਬਹੁਤ ਚੰਗਾ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਕੰਡੀਸ਼ਨ bullet ਦੀ ਬਹੁਤ ਚੰਗੀ ਹੈ। ਪਹਿਲਾਂ ਤਾਂ ਕੰਡੀਸ਼ਨ ਤੁਸੀਂ ਦੇਖ ਲਓ, ਬਹੁਤ ਮਾਲਕ ਨੇ ਵਧੀਆ ਰੱਖਿਆ ਹੋਇਆ ਹੈ। ਮਾਡਲ ਦੀ ਗੱਲ ਕਰੀਏ ਤਾਂ 2008 ਮਾਡਲ ਹੈ, ਪੁੱਠੇ ਗੇਅਰ ਵਾਲਾ ਹੈ, ਰੇਟ 1.60 ਇਹਨਾਂ ਨੇ ਕਿਹਾ, ਬਾਕੀ ਗੱਲ ਕਰ ਲਿਓ ਆਪੇ। ਮਾਲਕ ਨੇ ਜਿਹੜੀ ਡਿਮਾਂਡ ਦੱਸੀ ਹੈ ਉਹ ਤੁਹਾਨੂੰ ਮੈਂ ਦੱਸ ਹੀ ਦਿੱਤੀ ਜੀ। ਕਿਸੇ ਨੂੰ ਵੀ ਪਸੰਦ ਆਵੇ ਤਾਂ ਮਾਲਕ ਕਹਿੰਦੇ ਸੀਗੇ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ, ਕਿਉਂਕਿ ਗੱਲਬਾਤ ਬਹਿ ਕੇ ਕਰ ਲਾਂਗੇ ਰੇਟ ਦੀ। ਪਹਿਲਾਂ ਆ ਕੇ ਦੇਖ ਲਓ, ਚਲਾ ਕੇ ਦੇਖ ਲਓ, ਪਸੰਦ ਆਊਗਾ ਤਾਂ ਉਹ ਤੋਂ ਬਾਅਦ ਰੇਟ ਮੁਕਾ ਲਾਂਗੇ ਤੇ bullet ਖਰੀਦ ਲਿਓ ਜੀ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜਿਨ੍ਹਾਂ ਦਾ bullet ਹੈ, 88992 87561। ਆਹ ਮਾਲਕ ਦਾ, ਓਨਰ ਦਾ, ਜਿਨ੍ਹਾਂ ਦਾ bullet ਹੈ ਉਹਨਾਂ ਦਾ ਡਾਇਰੈਕਟ ਸਿੱਧਾ ਨੰਬਰ ਦਿੱਤਾ ਤੁਹਾਨੂੰ, ਗੱਲ ਤੁਸੀਂ ਆਪੇ ਕਰ ਲਿਓ, ਠੀਕ ਹੈ ਜੀ। ਤੇ ਮਸ਼ੀਨਰੀਆਂ ਦੀ ਗੱਲਬਾਤ ਤਾਂ ਚਲੋ ਚੱਲ ਰਹੀ ਹੈ ਜੀ। ਅੱਗੇ ਹੋਰ ਵੀ ਗੱਡੀਆਂ ਤੇ ਮੋਟਰਸਾਈਕਲ, ਮੋਟਰਸਾਈਕਲ ਨਹੀਂ ਸੋਰੀ ਸਕੂਟੀ, ਇੱਕੋ ਘਰੇ ਹੈ ਗੱਡੀ ਤੇ ਸਕੂਟੀ, ਉਹਦੀ ਵੀ ਆਪਾਂ ਗੱਲ ਕਰਦੇ ਹਾਂ। ਆਲਟੋ ਤੁਹਾਨੂੰ ਬਹੁਤ ਘੱਟ ਰੇਟ 'ਚ ਮਿਲੂਗੀ 55,000 'ਚ, ਤੇ ਜਿਹੜੀ ਸਕੂਟੀ ਮਿਲੂਗੀ ਉਹ ਮਿਲੂਗੀ ਆਪਾਂ ਨੂੰ 15,000 ਦੀ। ਉਹਦੀ ਆਪਾਂ ਗੱਲ ਅੱਗੇ ਕਰਦੇ ਹਾਂ ਪੂਰੀ। ਤੇ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ, ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਜਿੰਨੇ ਪਹਿਲੀ ਵਾਰ ਆਏ ਹੋ ਸਬਸਕ੍ਰਾਈਬ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ। ਕਿਉਂਕਿ ਆਪਾਂ ਹਰ ਰੋਜ਼ ਮਸ਼ੀਨਰੀਆਂ ਤੇ ਗੱਡੀਆਂ, ਮੋਟਰਸਾਈਕਲ, bullet, ਕੋਠੀ, ਘਰ, ਹਰ ਚੀਜ਼ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜੁੜ ਜਾਓ ਆਪਣੇ ਚੈਨਲ ਨਾਲ। ਬਾਕੀ ਕਿਸੇ ਨੇ ਜੇ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਕੁਛ ਹੈਗਾ ਵੇਚਣ ਵਾਸਤੇ, ਚਾਹੇ ਕੋਠੀ ਹੈ, ਚਾਹੇ ਘਰ ਹੈ, ਮਕਾਨ ਹੈ, ਕੁਛ ਵੀ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕੋਈ ਖਰਚਾ ਵਰਚਾ, ਕੋਈ ਕਮਿਸ਼ਨ ਵਗੈਰਾ ਕੁਛ ਨਹੀਂ ਹੁੰਦਾ ਜੀ, ਬਿਲਕੁਲ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ। ਤੁਸੀਂ ਭੇਜੋ ਬਸ, ਐਡ ਜਲਦੀ ਲੱਗ ਜਾਊਗੀ ਤੁਹਾਡੀ, ਠੀਕ ਹੈ ਜੀ। ਆਪਣੇ ਚੈਨਲ ਦਾ WhatsApp number ਨੀਚੇ ਹਮੇਸ਼ਾ ਲਿਖਿਆ ਰਹਿੰਦਾ ਹੈ, 78140 38764।
ਤੇ ਵੀਡੀਓ ਵਧੀਆ ਲੱਗ ਰਹੀ ਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਹੁਣ ਆਪਾਂ ਪਹਿਲਾਂ ਅਲਟੋ ਗੱਡੀ ਦੀ ਗੱਲ ਕਰਦੇ ਹਾਂ ਜੀ। ਜਿਹੜੀ ਅਲਟੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਅਲਟੋ LXI ਆ ਜੀ, 2007 ਮਾਡਲ ਹੈ, ਏਸੀ ਹੀਟਰ ਵਰਕਿੰਗ 'ਚ ਹੈ, ਓਕੇ ਕੰਡੀਸ਼ਨ ਹੈ। 55,000 ਇਹਨਾਂ ਨੇ ਰੇਟ ਕਿਹਾ ਹੈਗਾ, ਪੰਜਾਬ ਵਿੱਚ ਟਰਾਂਸਫਰ ਹੋਈ ਹੈਗੀ। ਇਹਨਾਂ ਦਾ ਏਰੀਆ ਬਾਘਾ ਪੁਰਾਣਾ ਹੈ, ਕੰਡੀਸ਼ਨ ਆਲ ਓਕੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਬਹੁਤ ਵਧੀਆ ਆਪਾਂ ਨੂੰ ਕੰਡੀਸ਼ਨ ਮਿਲ ਜੂਗੀ। ਏਸੀ ਹੀਟਰ ਬਹੁਤ ਵਧੀਆ, ਚਲਾਉਣ 'ਚ ਗੱਡੀ ਬਹੁਤ ਵਧੀਆ, ਬਾਕੀ ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ ਤੇ ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ। ਜੇ ਇੰਜਣ ਗੇਅਰ 'ਚ ਕੋਈ ਨੁਕਸ ਨਹੀਂ, ਬਾਡੀ ਲਾਈਨ ਵਧੀਆ, ਤਾਂ ਗੱਡੀ 'ਚ ਹੋਰ ਹੁੰਦਾ ਕੀ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, ਨੰਬਰ ਨੋਟ ਕਰ ਲਓ, 98558 90555 ਨੰਬਰ ਤੇ ਗੱਲ ਕਰ ਸਕਦੇ ਹੋ। ਇਹਨਾਂ ਦੇ ਘਰੇ ਸਕੂਟੀ ਖੜੀ ਆ, ਜੇ ਕਿਸੇ ਨੇ ਸਕੂਟੀ ਦੇਖਣੀ ਸਕੂਟੀ ਵੀ ਦੇਖ ਲਿਓ। ਅੱਗੇ ਤੁਹਾਨੂੰ ਸਕੂਟੀ ਦੀ ਜਾਣਕਾਰੀ ਵੀ ਮੈਂ ਦੇ ਦਿੰਦਾ ਜੀ। ਜਿਹੜੀ ਸਕੂਟੀ ਪਹੁੰਚੀ ਆਪਣੇ ਕੋਲੇ, ਮਾਡਲ 2011 ਆਪਾਂ ਨੂੰ ਮਿਲ ਜੂਗਾ, ਫਸਟ ਓਨਰ ਹੈ ਜੀ। ਆ ਵੀ ਬਾਘਾ ਪੁਰਾਣਾ ਸੇਮ ਘਰੇ ਖੜੀ ਆ, ਇੱਕੋ ਘਰੇ ਖੜੀ ਹੈ ਸਕੂਟੀ ਵੀ ਤੇ ਗੱਡੀ ਵੀ। ਤੁਸੀਂ ਖਰੀਦਣਾ ਚਾਹੁੰਦੇ ਹੋ, ਚਾਹੇ ਗੱਡੀ ਚਾਹੇ ਸਕੂਟੀ, ਚਾਹੇ ਦੋਵੇਂ ਚੀਜ਼ਾਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਕਰ ਲਿਓ ਜੀ। 15,000 ਦੇ ਵਿੱਚ ਇਹਨਾਂ ਨੇ ਸਕੂਟੀ ਵੇਚਣੀ ਹੈ, 11 ਮਾਡਲ ਹੈ, ਬਾਘਾ ਪੁਰਾਣਾ ਏਰੀਆ, ਨੰਬਰ ਸੇਮ ਰਹੂਗਾ 98558 90455। ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਗੱਲ ਕਰ ਸਕਦੇ ਹੋ, ਗੱਲ ਕਰਕੇ ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ ਜੀ। ਤੇ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਪੂਰੇ ਲਾਈਕ ਜਰੂਰ ਕਰ ਦਿਓ ਜੀ। ਪੂਰੀ ਸਪੋਰਟ ਕਰਿਆ ਕਰੋ, ਤੁਹਾਡੇ ਕਰਕੇ ਸਾਰਾ ਕੁਝ ਵਧੀਆ, ਪਿਆਰ ਦਿਆ ਕਰੋ ਵੀਡੀਓ ਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਜਣੇ ਕਰਿਓ ਜਰੂਰ, ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੀ। ਤੇ ਤੁਸੀਂ ਕਿਹੜੇ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਏਰੀਆ 'ਚ ਕੀ ਮਾਹੌਲ ਹੈ ਜੀ, ਕਮੈਂਟ ਕਰਕੇ ਮੈਨੂੰ ਦੱਸਿਓ ਜਰੂਰ ਜੀ।